ਬਠਿੰਡਾ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਆਓ ਚਾਚਾ ਸੁਣ ਵੀ ਤਾਇਆ, ਤੈਨੂੰ ਗੱਲ ਸੁਣਾਈਏ, ਪਿੰਡ ਕੋਠੇ ਗੁਰੂ ਦਾ ਦੰਗਲ ਹੋਣਾ ਆਪਾਂ ਦੇਖ ਕੇ ਆਈਏ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਉਹ ਮੰਜ਼ਿਲ ਦੇ ਮੱਥੇ ਤੇ ਯਾਰੋ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਤੁਰਦੇ ਘਰੋਂ ਬਣਾ ਕੇ ਨਕਸ਼ਾ ਆਪਣੇ ਸਫ਼ਰਾਂ ਦਾ, ਜਿਹੜੇ ਤੁਰਦੇ ਘਰੋਂ ਬਣਾ ਕੇ ਨਕਸ਼ਾ ਆਪਣੇ ਸਫ਼ਰਾਂ ਦਾ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਇੱਕ ਪਾਸੇ ਆ ਗਾਂਧੀ ਪਹਿਲਵਾਨ ਬਠਿੰਡਾ ਤੇ ਦੂਜੇ ਪਾਸੇ ਆ ਨਦੀਮ ਪਹਿਲਵਾਨ ਜੀ। ਅਗਲੀ ਗੱਲ ਅਸ਼ੋਕੀ ਐਮਸੀ ਸਾਹਿਬ।
ਲਓ ਵੀ, ਅਗਲੀ ਕੁਸ਼ਤੀ ਜਿਹੜੀ ਹੋਣੀ ਆ, ਗੱਗੀ ਕੋਠਾ ਗੁਰੂ ਕਾ, ਚਮਕੌਰ ਪੀਏਪੀ ਜਲੰਧਰ, ਇਹ ਤਿਆਰ ਰਹੋ ਜੀ। ਇਹ ਕੁਸ਼ਤੀ ਤੋਂ ਬਾਅਦ ਗੱਗੀ ਕੋਠਾ ਗੁਰੂ ਕਾ, ਚਮਕੌਰ ਜਲੰਧਰ ਪੀਏਪੀ। ਉਸ ਤੋਂ ਬਾਅਦ ਤਿਆਰ ਰਹੋ ਜੀ ਜਤਨ ਤੰਗੇੜਾ, ਭੋਲਾ ਸ਼ੇਰੋ।
ਬਾਈ ਗੱਗੀ ਪਹਿਲਵਾਨ ਕੋਠਾ ਗੁਰੂ ਕਾ ਤੇ ਚਮਕੌਰ ਪਹਿਲਵਾਨ ਪੀਏਬੀ, ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ। ਪੀਏਬੀ ਵਾਲਾ ਪਹਿਲਵਾਨ ਤਿਆਰ ਰਹੋ ਇਸ ਤੋਂ ਬਾਅਦ ਤੇ ਗੱਗੀ ਪਹਿਲਵਾਨ ਕੋਠਾ ਗੁਰੂ ਕਾ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਇੱਕ ਪਾਸੇ ਆ ਗਾਂਧੀ ਪਹਿਲਵਾਨ ਬਠਿੰਡਾ ਤੇ ਦੂਜੇ ਪਾਸੇ ਨਦੀਮ ਪਹਿਲਵਾਨ ਜੀ ਭੈਣੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਸੋਹਣੇ ਬਦਨ ਕਮਾਏ ਜੁੱਸੇ ਇਹ ਪਹਿਲਵਾਨਾਂ ਦੇ, ਵਿੱਚ ਅਖਾੜਿਆਂ ਆ ਕੇ ਦੇਖੋ ਜ਼ੋਰ ਪਹਿਲਵਾਨਾਂ ਦੇ, ਵਿੱਚ ਅਖਾੜਿਆਂ ਆ ਕੇ ਦੇਖੋ ਜ਼ੋਰ ਪਹਿਲਵਾਨਾਂ ਦੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਖੇੜੀ ਵਾਲਾ ਵੀ ਬੋਲ ਬੋਲੂਗਾ ਵਿੱਚ ਮੈਦਾਨਾਂ ਦੇ, ਉਹ ਵਿੱਚ ਅਖਾੜਿਆਂ ਪਰਖੇ ਜਾਂਦੇ ਜ਼ੋਰ ਪਹਿਲਵਾਨਾਂ ਦੇ, ਵਿੱਚ ਅਖਾੜਿਆਂ ਪਰਖੇ ਜਾਂਦੇ ਜ਼ੋਰ ਪਹਿਲਵਾਨਾਂ ਦੇ। ਵਿੱਚ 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 ਉਹ ਵਿੱਚ, ਉਹ ਯਾਰ ਵਿੱਚ ਜੇ।
ਮਾਸਟਰ ਜੀ, ਆ ਬਾਬਾ ਜੀ ਨੂੰ ਮਿਲੋ।
ਨਹੀਂ, ਗਰਾਊਂਡ ਦੇ ਆਪਾਂ ਵਿੱਚ ਬੈਠੇ ਆ ਨਾ, ਬਾਹਰ ਚਾਹੀਦਾ, ਵਿੱਚ ਬੈਠੇ ਆ, ਹੈ ਤਾਂ ਖੁੱਲ੍ਹਾ ਹੀ ਸੀਗਾ।
ਲਓ ਜੀ ਐਮਸੀ ਸਾਹਿਬ, ਤੁਸੀਂ ਬੋਲਿਓ।
ਜਵਾਕ ਜਿਹਾ ਪਾਣੀ ਪੀ ਕੇ ਨਹੀਂ ਆਇਆ ਜੀ।
ਬਈ ਮੈਂ ਬੇਨਤੀ ਕਰਦਾ, ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸੇਵਾ ਕੋ ਸਾਹਿਬ ਕਕਰਾਲਾ।
ਹੈਲੋ,
ਮੇਰੀ ਗੱਲ ਸੁਣ ਲਓ ਧਿਆਨ ਨਾਲ ਭਲਵਾਨੋ, ਤੁਹਾਡਾ ਕੋਚ ਵੀ ਐਵੇਂ ਨਹੀਂ ਜਾਏਗਾ, ਤੁਸੀਂ ਵੀ ਐਵੇਂ ਨਹੀਂ ਜਾਓਗੇ। ਵਿਸ਼ਵਾਸ ਕਰੋ ਤੁਸੀਂ, ਸੰਤਾਂ ਦੇ ਦਿਲ ਬਹੁਤ ਹੀ ਖੁੱਲੇ ਹੈ। ਤਾਰੀਫ ਕਰ ਦੋ ਪੂਰੀ, ਤਾੜੀਆਂ ਮਾਰ ਦੋ ਸੰਤਾਂ ਦੇ ਨਾਂ ਦੀ। ਜਿਹੜੇ ਸੰਤਾਂ ਨੂੰ ਪਿਆਰ ਕਰਦੇ, ਤਾੜੀਆਂ ਮਾਰ ਦੋ ਬਈ। ਸਾਡੀ ਪੰਚਾਇਤ ਵੀ ਬਹੁਤ ਅੱਛੀ ਹੈ, ਉਹਨਾਂ ਨਾਲ ਦੀ ਤਾੜੀ ਮਾਰ ਦੋ ਸਾਰੇ। ਤਾੜੀ ਥੋੜੀ ਹੈ।
ਹੈਲੋ, ਜੇ ਤੁਹਾਨੂੰ ਕੁਸ਼ਤੀਆਂ ਵਧੀਆ ਲੱਗ ਰਹੀ, ਇੱਕ ਤਾੜੀ ਲਾ ਦਿਓ ਜੀ, ਇੱਕ ਤਾੜੀ ਲਾ ਦਿਓ ਸੰਤ ਬਾਬਾ ਗੰਗਾ ਦਾਸ ਜੀ ਦੇ ਨਾਂ ਤੇ, ਜਿਨ੍ਹਾਂ ਨੇ ਐਡਾ ਉਪਰਾਲਾ ਕਰਾਇਆ। ਉਹਨਾਂ ਦੇ ਨਾਲ ਭੱਲਾ ਜੀ, ਬੱਬੂ ਭੱਲਾ ਜੀ, ਪਾਲਾ ਸਰਪੰਚ, ਉਹਨਾਂ ਦੇ ਨਾਲ ਗ੍ਰਾਮ ਪੰਚਾਇਤ, ਸਾਰੇ ਮੈਂਬਰ ਸਾਹਿਬਾਨ ਤੇ ਨਾਲ ਹੀ ਜਤਿੰਦਰ ਪਾਸਟਰ ਜੀ, ਉਹਨਾਂ ਦੇ ਨਾਂ ਤੇ ਵੀ ਇੱਕ ਤਾੜੀ ਮਾਰ ਦਿਓ ਜੀ। ਜੇ ਕੁਸ਼ਤੀਆਂ ਤੁਹਾਨੂੰ ਵਧੀਆ ਲੱਗ ਰਹੀ ਹੈ, ਇੱਕ ਤਾੜੀ ਲਾ ਦਿਓ ਜੀ। ਪਤਾ ਕੀ ਇਹ ਮੱਲਾਂ ਦੀ ਖੁਰਾਕ ਆ ਜੀ ਤਾੜੀ। ਜੇ ਤੁਸੀਂ ਤਾੜੀ ਮਾਰੋਗੇ, ਜੋ ਜੋ ਇਹਨਾਂ ਨੇ ਮੰਗਣਾ।
ਹੈਲੋ, ਜਿਨ੍ਹਾਂ ਲੋਕਾਂ ਨੇ ਕੋਈ ਐਸੇ ਸੰਕਲਪ ਕੀਤੇ ਸੀ ਬੱਚਿਆਂ ਦੀ ਖਾਤਰ, ਬੱਚਿਆਂ ਦੀ ਸ਼ਾਦੀ ਦੀ ਖਾਤਰ, ਕੋਈ ਬੱਚੇ ਬਾਹਰ ਭੇਜਣ ਦੀ ਖਾਤਰ, ਕਿਸੇ ਇਨਸਾਨ ਨੂੰ ਕੋਈ ਐਸੀ ਪ੍ਰੋਬਲਮ ਪਰੇਸ਼ਾਨੀ ਸੀ, ਉਹਨਾਂ ਨੇ ਸਾਡੇ ਕੋਲ ਆ ਕੇ ਬੇਨਤੀ ਕੀਤੀ, ਮਹਾਰਾਜ ਆਹ ਪਰੇਸ਼ਾਨੀ ਆ, ਗੱਲਬਾਤ ਹੈ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡੇ ਕੋਲ ਭਾਈ ਇਕੱਲੇ ਪਹਿਲਵਾਨਾਂ ਵਾਸਤੇ ਹੈ ਕੋਈ ਸਾਡੇ ਕੋਲ ਜਗ੍ਹਾ ਸਾਡੇ ਦਿਮਾਗ ਦੇ ਵਿੱਚ, ਕਿਉਂਕਿ ਭਗਵੇਂ ਕੱਪੜੇ ਪਾ ਲਈਏ ਸਾਧ ਬਣ ਜਾਂਦਾ, ਤੇ ਦੇਖੋ ਜੋ ਗੁਰੂ ਸਾਹਿਬ ਦੇ ਸਿੱਖ ਹੈ, ਨਮਸਕਾਰ ਹੈ ਉਹਨਾਂ ਨੂੰ ਸਾਡੀ। ਪਰ ਤੁਸੀਂ ਦੇਖ ਲਓ, ਭਗਵੇਂ ਕੱਪੜੇ ਪਾ ਕੇ ਸਾਧ ਬਣ ਜਾਂਦਾ ਹੈ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਉਹ ਸਿੱਖ ਬਣ ਜਾਂਦਾ ਹੈ। ਤਿਲਕ ਲਾ ਕੇ ਧੋਤੀ ਬੰਨ੍ਹ ਕੇ ਬ੍ਰਾਹਮਣ ਬਣ ਜਾਂਦਾ ਹੈ। ਪਰ ਆਹ ਦੱਸੋ ਕੌਣ ਹੈ? ਇਹ ਤੁਹਾਡੇ ਸਾਹਮਣੇ ਹੈ, ਜਿਹਨੇ ਕੋਈ ਤਪੱਸਿਆ ਕੀਤੀ ਹੈ, ਸਰੀਰ ਸਾਂਭਿਆ। ਇਹ ਪ੍ਰਦਰਸ਼ਨ ਉਹਨਾਂ ਦਾ। ਗੁਰੂ ਸਾਹਿਬ ਨੇ ਲਿਖਿਆ, ਹਰ ਜੀਉ ਮੰਦਰ ਇਹ ਸਰੀਰ ਹੈ। ਇਹ ਸਰੀਰ ਨੂੰ ਸਾਂਭਣਾ ਕੋਈ ਨਿੱਕੀ ਮੋਟੀ ਗੱਲ ਨਹੀਂ। ਜਿੰਨਾ ਇਹ ਵੀਰਾਂ ਨੇ, ਪਹਿਲਵਾਨਾਂ ਨੇ ਇਹ ਸਰੀਰ ਸਾਂਭਿਆ, ਦਰਸ਼ਨ ਕਰਕੇ ਹੀ ਰੂਹਾਂ ਖੁਸ਼ ਹੋ ਜਾਂਦੀਆਂ ਨੇ। ਪਰ ਮੈਂ ਜਿਨ੍ਹਾਂ ਨੇ ਕੋਈ ਆ ਕੇ ਸਾਡੇ ਕੋਲੇ ਫਰਿਆਦ ਕੀਤੀ ਸੀ, ਮੈਂ ਇਹਨਾਂ ਰੂਹਾਂ ਦੀ ਖਾਤਰ ਉਹਨਾਂ ਕੋਲੇ ਕਿਹਾ ਵੀ ਸੰਕਲਪ ਕਰੋ, ਅਸੀਂ ਪਹਿਲਵਾਨਾਂ ਵਾਸਤੇ ਆਹ ਦਾਨ ਪੁੰਨ ਕਰਾਂਗੇ। ਸਾਡੇ ਕੋਲੇ ਇਹਨਾਂ ਦੀ ਖਾਤਰ ਇੰਨਾ ਪੈਸਾ ਇਕੱਠਾ ਹੋ ਗਿਆ ਕਿ ਸਾਡੇ ਕੋਲੋਂ ਇੱਕ ਪੰਜੀ ਵੀ ਨਹੀਂ ਲੱਗਣੀ ਗਈ।
ਨਾ। ਲੇਟ ਹੋ ਜਾਣਾ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਜੋ ਲੋਕਾਂ ਦੀਆਂ ਸੁੱਖੀਆਂ ਸੀਰਨੀਆਂ ਸਨ, ਪੂਰੀਆਂ ਹੋਈਆਂ ਹਨ।
ਪਤਾ ਜਾ। ਠੀਕ ਹੈ ਜੀ।
ਆ ਜਿਹੜੇ ਪਹਿਲਵਾਨ ਹੈ ਨੀ ਤਪੱਸਿਆ
ਬਸ ਕੋਈ ਨਹੀਂ, ਵਧੀਆ।
ਜਾਂ ਸਰੀਰ ਸਾਂਭਦੇ ਹਨ, ਸੋਚ ਕੇ ਵਿਚਾਰ ਕੇ ਦੇਖੋ ਇਹ ਸਾਡੇ ਘਰੇ ਬੱਚਿਆਂ ਦਾ ਜਾਂ ਪਿੰਡ 'ਚ ਕੀ ਹਾਲ ਹੈ, ਕੀ ਪਰੇਸ਼ਾਨੀ ਹੈ।
ਓਕੇ।
ਥਾਂ ਥਾਂ ਟੀਕੇ, ਗੋਲੀਆਂ, ਚਿੱਟਾ ਪੀ ਪੀ ਬੱਚੇ ਆਪਣੀ ਜਵਾਨੀ ਬਰਬਾਦ ਕਰ ਰਹੇ ਹਨ। ਸਾਡੇ ਬੱਚੇ ਜਵਾਨੀਆਂ ਬਰਬਾਦ ਕਰ ਰਹੇ ਹਨ। ਕਈਆਂ ਤਾਂ ਐਸੇ ਮਾਪੇ ਦੁਖੀ ਹਨ ਕਿ ਬੱਚੇ ਆਪੋ ਧਾਪ ਹੋ ਕੇ ਨਾਲੇ ਆਪ ਦੁਖੀ ਹਨ ਤੇ ਨਾਲੇ ਮਾਪਿਆਂ ਨੂੰ ਦੁਖੀ ਕਰ ਰਹੇ ਹਨ। ਪਰ ਆ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ ਹੈ, ਆਪ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਜੋ ਘੋਲ ਹੋ ਰਹੇ ਹਨ, ਆਪ ਦੇਖ ਰਹੇ ਹਨ। ਕਿਸੇ ਕੋਲੋਂ ਕੋਈ ਉਗਰਾਹੀ ਨਹੀਂ ਕੀਤੀ ਗਈ, ਕਿਸੇ ਕੋਲੋਂ ਕੋਈ ਉਗਰਾਹੀ ਨਹੀਂ ਕੀਤੀ ਗਈ, ਕਿਸੇ ਕੋਲੋਂ ਕੋਈ ਪੈਸਾ ਨਹੀਂ ਮੰਗਿਆ ਗਿਆ। ਜਿਨ੍ਹਾਂ ਦੁਖੀਆਂ ਲੋਕਾਂ ਨੂੰ ਕੋਈ ਪਰੇਸ਼ਾਨੀਆਂ ਸਨ, ਉਹਨਾਂ ਨੇ ਜਿਵੇਂ ਅਸੀਂ ਕਿਹਾ ਉਹ ਸੰਕਲਪ ਕੀਤੇ, ਉਹਨਾਂ ਦੇ ਸੰਕਲਪ ਪੂਰੇ ਹੋਏ। ਉਹਨਾਂ ਦੀ ਰਾਸ਼ੀ ਜੋ ਸੰਪਤੀ ਪੈਸਾ ਹੈ ਸਾਡੇ ਕੋਲੇ ਇੱਕ ਲੱਖ ਪਚਵੰਜਾ ਹਜ਼ਾਰ ਇਹਨਾਂ ਰੂਹਾਂ ਦੀ ਖਾਤਰ ਜਿਹੜੇ ਨਿਗਾਹ ਮਾਰ ਲਓ, ਆਹ ਖੂਨ ਪਸੀਨਾ ਇੱਕ ਕਰ ਰਹੇ ਹਨ, ਤੁਹਾਡੇ ਸਾਹਮਣੇ ਨੇ। ਹਾਂ, ਜਿਹੜੀ ਆਹ ਤਪੱਸਿਆ ਹੈ, ਆ ਨਾ ਸੋਚ ਕੇ ਦੇਖੋ, ਵਿਚਾਰ ਕੇ ਦੇਖੋ, ਵੀ ਇਹ ਜੋ ਕੁਛ ਹੈ ਇਸੇ ਮਹਾਂਪੁਰਸ਼ਾਂ ਦੀ ਬਦੌਲਤ ਹੈ। ਤੋ ਜਿਨ੍ਹਾਂ ਮਹਾਂਪੁਰਸ਼ਾਂ ਨੇ ਇੱਥੋਂ ਦਿਓ ਕੱਢਿਆ ਸੀ, ਮਹਾਂਪੁਰਸ਼ ਦੱਸਦੇ ਸੀ ਦਿਓ ਨਾਲ ਮੱਲ ਯੁੱਧ ਹੋਇਆ ਸੀ ਉਹਨਾਂ ਮਹਾਂਪੁਰਸ਼ਾਂ ਦਾ। ਮੱਲ ਯੁੱਧ ਹੋ ਕੇ ਦਿਓ ਮਾਫੀ ਮੰਗ ਕੇ ਗਿਆ ਸੀਗਾ। ਉਹਨਾਂ ਦੀ ਯਾਦ ਦੇ ਵਿੱਚ ਇਹ ਮਹਾਂਪੁਰਸ਼ ਕੁਸ਼ਤੀਆਂ ਕਰਾਉਂਦੇ ਸਨ। ਕੋਈ ਸਮਾਂ ਐਸਾ ਆਇਆ, ਪਹਿਲਵਾਨਾਂ ਨੇ ਕੋਈ ਐਸਾ ਗੰਧਲਾਪਨ ਕੀਤਾ ਸੀਗਾ ਤੇ ਚੁਰਾਨਵੇਂ 'ਚ ਕੁਸ਼ਤੀਆਂ ਬੰਦ ਕਰਤੀਆਂ ਸੀ ਬਾਬਾ ਜੀ ਨੇ। ਬਹੁਤ ਕਿਹਾ, ਨਹੀਂ ਮੰਨੇ ਸੀ। ਤੇ ਹੁਣ ਵੀ ਸਾਡੀ ਪਹਿਲਵਾਨਾਂ ਅੱਗੇ ਬੇਨਤੀ ਹੈ ਵੀ ਢਾਉਣਾ ਜਾਂ ਢਹਿਣਾ, ਹਾਰ ਜਾਂ ਜਿੱਤ, ਇਹਦਾ ਕੁਦਰਤ ਦੇ ਹੱਥ ਹੈ, ਪਰ ਕਿਸੇ ਪ੍ਰਕਾਰ ਦਾ ਗੰਧਲਾਪਨ ਨਾ ਹੋਵੇ। ਜਿਹੜੇ ਇੱਥੇ ਸਾਡੇ ਨੌਜਵਾਨ ਵੀਰ ਪਹਿਲਵਾਨ ਪਹੁੰਚੇ ਹੋਏ ਹਨ, ਉਹਨਾਂ ਨੂੰ ਸਾਡੀ ਇਹੀ ਬੇਨਤੀ ਹੈ ਵੀ ਤੁਹਾਡੀ ਇੱਕ ਤਪੱਸਿਆ, ਤੁਹਾਡੇ ਜੋ ਤਪੱਸਿਆ ਦਾ ਪ੍ਰਦਰਸ਼ਨ ਹੈ ਤੁਹਾਡਾ, ਅੱਜ ਆ ਸੰਗਤਾਂ ਇਸ ਇਲਾਕੇ ਨੂੰ ਪਵਿੱਤਰ ਕਰ ਰਹੀਆਂ ਹਨ। ਜੇ ਕਿਸੇ ਪ੍ਰਕਾਰ ਦੀ ਸਾਥੋਂ ਤੁਹਾਡੀ ਜੋ ਮਰਜ਼ਾਦਾ ਹੈ ਉਹਦੇ ਮੁਤਾਬਕ ਦੇਖਭਾਲ ਨਹੀਂ ਕੀਤੀ ਗਈ, ਅਸੀਂ ਸਾਰੇ ਹੀ ਪਹਿਲਵਾਨਾਂ ਤੋਂ ਮਾਫੀ ਚਾਹੁੰਦੇ ਹਾਂ। ਸਾਨੂੰ ਆਸ ਹੈ ਕਿ ਪਿਛਲੇ ਦੋ ਸਾਲ ਨਾਲੋਂ ਐਤਕੀ ਬਹੁਤ ਸੋਹਣੇ ਜਿਹੜੇ ਸਰੀਰ ਸਾਂਭੇ ਹੋਣ ਹੋਏ ਕੇ ਇੱਥੇ ਪਹੁੰਚਦੇ ਰਹਿਣ, ਇਹ ਸਮਾਗਮ ਇਸ ਤਰ੍ਹਾਂ ਚੱਲਦਾ ਰਹੇ। ਬਹੁਤ ਬਹੁਤ ਧੰਨਵਾਦ।
ਪੀਏਬੀ ਤੇ ਗੱਗੀ ਪਹਿਲਵਾਨ ਜੀ ਗੁਰੂ ਕਾ ਕੋਠਾ।
ਭਾਈ ਕੁਸ਼ਤੀ ਨੂੰ ਪੰਦਰਾਂ ਮਿੰਟ, ਪੰਦਰਾਂ ਮਿੰਟ ਤੋਂ ਕੋਈ ਟਾਈਮ ਨਹੀਂ ਦੇਣਾ ਜੀ।
ਸਿਰੇ ਦੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ। ਹੱਥ ਖੜੇ ਕਰੋ ਗੱਗੀ ਪਹਿਲਵਾਨ ਗੁਰੂ ਕਾ ਕੋਠਾ ਤੇ ਚਮਕੌਰ ਪਹਿਲਵਾਨ ਜੀ ਪੀਏਬੀ। ਗੱਗੀ ਪਹਿਲਵਾਨ ਜੀ ਗੁਰੂ ਕਾ ਕੋਠਾ ਤੇ ਚਮਕੌਰ ਪਹਿਲਵਾਨ ਜੀ ਪੀਏਬੀ। ਉਹ ਕਹਿੰਦੇ ਬਾਬਾ ਜੀ ਕਹਿੰਦੇ ਬਈ ਬੇਨਤੀ ਕਰਦਾ ਯਤਨ ਪਹਿਲਵਾਨ ਦੰਗੇੜਾ ਤੇ ਭੋਲਾ ਪਹਿਲਵਾਨ ਸ਼ੇਰੋ, ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ। ਬਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਪੱਟ ਵੇਖ ਕੇ ਮਾਂ ਨੂੰ ਪੁੱਤ ਕਹਿੰਦਾ, ਬੇਬੇ ਲੋਕੀ ਤਾਂ ਮੈਨੂੰ ਪਹਿਲਵਾਨ ਕਹਿੰਦੇ, ਉਹ ਪਤਾ ਲੱਗ ਜਾਂਦਾ ਵਿੱਚ ਅਖਾੜਿਆਂ ਦੇ ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ, ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬੱਬੂ ਭੱਲਾ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਸਰਪੰਚ ਸਾਹਿਬ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ, ਸਾਰੇ ਪਹਿਲਵਾਨਾਂ ਨੂੰ ਬੇਨਤੀ ਹੈ ਕਿ ਆਮ ਝੰਡੀ ਦੀ ਕੁਸ਼ਤੀ ਤਾਂ ਇੱਕ ਹੀ ਹੁੰਦੀ ਹੈ, ਉਹ ਦਸ ਹਜ਼ਾਰ ਦੀ, ਉਹ ਗਿਆਰਾਂ ਹਜ਼ਾਰ ਦੀ ਕਰ ਦਿੰਦੇ, ਇੱਕੀ ਹਜ਼ਾਰ ਦੀ ਕਰ ਦਿੰਦੇ, ਤੇ ਬਾਕੀ ਜਿਹੜੇ ਪਹਿਲਵਾਨ ਉਹ ਸਾਰੇ ਹੀ ਰਹਿ ਜਾਂਦੇ। ਇੱਕ ਨੂੰ ਦੋ ਨੂੰ ਦੇ ਕੇ ਦੂਜੇ ਦਾ ਮਾਨ ਸਨਮਾਨ ਕਿਵੇਂ ਹੋਊਗਾ? ਹੁਣ ਸਾਡੇ ਕੋਲੇ ਅੱਠ ਜਾਂ ਦਸ ਪਹਿਲਵਾਨ ਜਿਹੜੇ ਆਹ ਦੋ ਪਹਿਲਵਾਨ ਕੋਲੇ ਸੀ, ਸਾਰੇ ਨੂੰ ਸੰਗਤ ਨੂੰ ਬੇਨਤੀ ਹੈ, ਖੂਨ ਪਸੀਨਾ ਕੀਤਾ ਇਹਨਾਂ ਨੇ, ਵੱਧ ਤੋਂ ਵੱਧ ਸਨਮਾਨ ਕਰੋ। ਇੱਥੇ ਪੈਸਾ ਦਿੱਤਾ ਤੁਹਾਡਾ ਜਾਈ ਨਹੀਂ ਜਾਣਾਗਾ, ਤੇ ਹੋਰ ਥਾਂ ਤੁਹਾਡਾ ਜਿਹੜੀਆਂ ਵਿਆਹ ਸ਼ਾਦੀਆਂ ਜਦੋਂ ਸਿੱਟਦੇ ਨੋਟਾਂ ਨੋਟ, ਉਹ ਗੱਲ ਵੱਖਰੀ ਹੈ। ਜਿਹੜੀਆਂ ਇਹ ਚਾਰ ਜੋੜੀਆਂ ਜਾਂ ਪੰਜ ਜੋੜੀਆਂ ਤੋਂ ਬਾਅਦ ਘੁਲਣਗੀਆਂ, ਸਾਰੇ ਪਹਿਲਵਾਨ ਇੱਕੋ ਜਿਹੇ ਹਨ। ਉਹ ਇਹ ਵਿਚਾਰ ਕੀਤੀ ਵੀ ਕਿਵੇਂ ਹੋਣਾ ਚਾਹੀਦਾ। ਇਹ ਚਾਰਾਂ ਵਾਸਤੇ ਹੀ ਇਕਤਾਲੀ ਇਕਤਾਲੀ ਸੌ ਦੀ ਰਾਸ਼ੀ ਰੱਖੀ ਗਈ ਹੈ, ਤੇ ਜਿਹੜੀ ਵੰਡ ਹੋਣੀ ਹੈ ਉਹ ਜਿਹੜੇ ਸਾਡੇ ਪ੍ਰਬੰਧਕ ਆ, ਸਾਡੇ ਇਹ ਆਗੂ ਨੇ, ਉਹਨਾਂ ਨੇ ਕਰਨੀ ਹੈ। ਉਹ ਪੰਜ ਜੋੜੀਆਂ ਨੇ ਭਾਵੇਂ ਚਾਰ ਜੋੜੀਆਂ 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 ਨੇ, ਉਹ ਉਹ ਵੀਹ ਵੀਹ ਹਜ਼ਾਰ ਰੁਪਏ ਦੀ ਰਾਸ਼ੀ ਬਣਦੀ ਆ। ਉਹ ਜੇ ਉਹ ਵੀਹ ਹਜ਼ਾਰ ਅਸੀਂ ਇੱਕ ਨੂੰ ਦੇ ਦਿੰਦੇ, ਜਿਹੜੇ ਆਹ ਦਸ ਪਹਿਲਵਾਨ ਚਾਰ ਜਾਂ ਪੰਜ ਜੋੜੀਆਂ ਆਈਆਂ ਨੇ, ਇਹ ਤਾਂ ਫਿਰ ਰਹਿ ਗਏ ਸੀ ਐਵੇਂ। ਇਸ ਕਰਕੇ ਅਸੀਂ ਵਿਚਾਰ ਕੀਤੀ ਆ ਪ੍ਰਬੰਧਕਾਂ ਦੇ ਨਾਲ, ਜਿਹੜੇ ਆਗੂ ਹੈ, ਵੀ ਦੇਖੋ ਦਸ ਪਹਿਲਵਾਨ ਇਹ ਦਸੇ ਹੀ ਝੰਡੀ ਤੇ ਘੋਲਣ ਵਾਲੇ ਹੱਕਦਾਰ ਹਨ। ਇਸ ਕਰਕੇ ਅਸੀਂ ਇਹਨਾਂ ਪਹਿਲਵਾਨਾਂ ਵਾਸਤੇ ਇਕਤਾਲੀ ਇਕਤਾਲੀ ਸੌ ਰੁਪਈਏ ਦਾ ਕੁਸ਼ਤੀ ਰੱਖੀ ਹੈ। ਬਾਕੀ ਇੱਕ ਹੋਰ ਗੱਲ ਹੈ, ਜਿਹੜੇ ਸਾਡੇ ਪਹਿਲਵਾਨ ਸਤਿਕਾਰ ਸਾਡੇ ਸਤਿਕਾਰਯੋਗ ਪਹਿਲਵਾਨ ਜਿਹੜੇ ਆਏ ਹਨ ਦੂਰੋਂ, ਕਿਰਾਇਆ ਭਾੜਾ ਲਾ ਕੇ, ਨੇੜੇ ਦੀ ਗੱਲ ਨਹੀਂ, ਦੂਰੋਂ ਆਏ ਹੈ, ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨੂੰ ਕਿਰਾਇਆ ਭਾੜਾ ਵੀ ਦੇ ਕੇ ਤੋਰਾਂਗੇ ਅਸੀਂ। ਇਹ ਨਹੀਂ ਵੀ ਉਹ ਕਿਰਾਇਆ ਭਾੜਾ ਦਾ ਪੱਲਿਓਂ ਲਾ ਕੇ ਜਾਣ।
ਜਿਹੜੇ ਦੂਰੋਂ ਪਹਿਲਵਾਨ ਆਏ ਹਨ, ਆਹ ਅੱਠਾਂ ਪਹਿਲਵਾਨਾਂ ਦੇ ਵਿੱਚੋਂ ਕਿਉਂ ਕਿਰਾਇਆ ਭਾੜਾ ਬਹੁਤ ਆ, ਭਾਵੇਂ ਉਹ ਆਪਦੀ ਗੱਡੀ ਲੈ ਕੇ ਆਏ ਆ ਜਾਂ ਉਹ ਬੱਸ ਤੇ ਆਏ ਆ, ਤੇਲ ਬਹੁਤ ਮਹਿੰਗਾ। ਅਸੀਂ ਉਹਨਾਂ ਨੂੰ ਉਹਨਾਂ ਕੁ ਮਾਣ ਸਨਮਾਨ ਕਰਕੇ ਤੋਰਾਂਗੇ, ਕਿਉਂਕਿ ਜਿਹੜੀਆਂ ਇਹੋ ਜਿਹੀਆਂ ਰੂਹਾਂ ਜਿਨ੍ਹਾਂ ਨੇ ਤਪੱਸਿਆ ਕਰਕੇ ਆਪਣਾ ਸਰੀਰ ਸਾਂਭਿਆ ਹੈ, ਇਹਨਾਂ ਦਰਸ਼ਨ ਹੀ ਦੁਰਲੱਭ ਹਨ। ਜਿਹੜੀਆਂ ਪਵਿੱਤਰ ਰੂਹਾਂ ਦੇਖ ਰਹੀਆਂ ਹਨ ਜਾਂ ਕੋਈ ਲਾਈਵ ਦੇਖ ਰਹੀਆਂ ਹਨ ਇਸ ਸਮਾਗਮ ਨੂੰ, ਇਹ ਕੁਸ਼ਤੀਆਂ ਨੂੰ, ਇਸ ਮੌਕੇ ਜਿਹੜੇ ਜਿੰਨੇ ਵੀ ਇੱਥੇ ਦਰਸ਼ਕ ਖੜੇ ਹੋ, ਪਹਿਲਾਂ ਇਹ ਦੱਸੋ ਵੀ ਕਿਸੇ ਦੇ ਮਨ 'ਚ ਕੋਈ ਗਮੀ ਹੈ, ਕੋਈ ਚਿੰਤਾ ਹੈ, ਕੋਈ ਪਰੇਸ਼ਾਨੀ ਹੈ? ਖੁਸ਼ੀ ਜੇਡ ਖੁਰਾਕ ਨਾ ਕੋਈ, ਗਮੀ ਜੇਡ ਨਾ ਦੁੱਖ। ਸੋਨੂੰ ਜੇ ਇੱਥੋਂ ਖੁਸ਼ੀ ਮਿਲ ਰਹੀ ਹੈ, ਤੁਸੀਂ ਦਸ ਦਸ ਰੁਪਈਏ ਨੂੰ ਦੇ ਨਹੀਂ ਸਕਦੇ, ਐਦੂ ਫਿਰ ਸਾਡਾ ਨੀਚਪੁਣਾ ਕੀ ਹੋਊ? ਮੈਂ ਇਹ ਰੁੱਖੀ ਜਿਹੀ ਗੱਲ ਕਹਿਣਾ, ਮਾਫ ਕਰਨਾ। ਹੋਰ ਪੁੱਠੇ ਪਾਸੇ ਬਹੁਤ ਪੈਸੇ ਖਰਚ ਦਿੰਦੇ ਆ। ਮੈਂ ਆਪ ਦੀ ਖਾਤਰ ਨਹੀਂ ਮੰਗਦਾ, ਮੈਂ ਸੋਨੇ ਦੀ ਖਾਤਰ ਬੇਨਤੀ ਕਰਦਾ ਵੀ ਇਸ ਗੋਲਕ ਦੇ ਵਿੱਚ ਪਾਇਆ ਕੋਈ ਤੁਹਾਡਾ ਪੈਸਾ ਬੇਅਰਥ ਨਹੀਂ ਜਾਂਦਾ ਗਾ। ਜਿੰਨਾ ਹੋ ਸਕੇ ਨਿਗਾਹ ਮਾਰੋ ਵੀ ਕੈਸੀਆਂ ਰੂਹਾਂ ਹੈ, ਕੈਸੀ ਪਵਿੱਤਰ ਆਤਮਾ ਆਪਣੇ ਸਥਾਨ ਨਗਰ ਵਿੱਚ ਪਹੁੰਚ ਕੇ ਇਹ ਪ੍ਰਦਰਸ਼ਨ ਕਰ ਰਹੀਆਂ ਹਨ। ਸੋਚ ਕੇ ਵਿਚਾਰ ਕੇ ਦੇਖੋ ਵੀ ਇੱਕ ਇੱਕ ਸਾਣੇ ਨੂੰ ਸਾਰਿਆਂ ਨੂੰ ਦੇਵਾਂ ਦਿਓ ਤੁਸੀਂ ਦਸ ਦਸ ਰੁਪਏ ਵੀ, ਸੌ ਸੌ ਦੋ ਸੌ ਦੋ ਸੌ ਰੁਪਇਆ ਕੋਈ ਵੱਡੀ ਗੱਲ ਨਹੀਂ ਹੁੰਦੀ ਗੀ। ਪਰ ਜਿੱਥੇ ਕੋਈ ਖੇਡਾਂ ਪੈਂਦਾ ਜਾਂ ਕੋਈ ਪੁੱਠੇ ਕੰਮ ਹੁੰਦੇ ਆ, ਪੈਲਸ 'ਚ ਜਾਂਦੇ ਹੋ, ਕਿੰਨਾ ਕਿੰਨਾ ਖਰਚ ਕਰ ਦਿੰਦੇ ਹੋ, ਜਾਂ ਕੋਈ ਆਹ ਫੈਸ਼ਨਾਂ ਤੇ ਕਿੰਨਾ ਕਿੰਨਾ ਖਰਚ ਕਰ ਦਿੰਦੇ ਹੋ, ਲੀੜੇ ਕੱਪੜੇ ਤੇ ਕਿੰਨਾ ਕਿੰਨਾ ਖਰਚ ਕਰ ਦਿੰਦੇ ਹੋ, ਉਹ ਤੁਹਾਡਾ ਕਿਸੇ ਲੇਖੇ ਨਹੀਂ, ਬੇਅਰਥ ਹੈ। ਪਰ ਜਿਹੜੀ ਆਹ ਗੋਲਕ ਹੈ, ਆਹ ਪਹਿਲਵਾਨੀ ਵਾਲੀ ਗੋਲਕ ਹੈ, ਜਿਹੜੀਆਂ ਇਹ ਰੂਹਾਂ ਨੇ ਸਰੀਰ ਸਾਂਭਣਾ ਕੋਈ ਨਿੱਕੀ ਮੋਟੀ ਗੱਲ ਨਹੀਂ। ਸੋਚ ਕੇ ਦੇਖੋ ਸਾਡੇ ਅੰਤਸ਼ਕਰਨ ਵਿੱਚ ਕਿਹੋ ਜਿਹੇ ਭੈੜੇ ਜਾਂ ਕਿਹੋ ਜਿਹੀ ਚਿੰਤਾ, ਕਿਹੋ ਜਿਹੀ ਕਲਪਨਾ ਪੈਦਾ ਹੁੰਦੀ ਹੈ, ਰਾਤ ਨੂੰ ਪਿਆ ਨੂੰ ਨੀਂਦ ਨਹੀਂ ਆਉਂਦੀ ਗੀ। ਪਰ ਇਹ ਜੇ ਰੱਜ ਕੇ ਸੌਂਦੇ ਆ, ਇਹਦੇ ਅੰਤਸ਼ਕਰਨ 'ਚ ਕਿਸੇ ਪ੍ਰਕਾਰ ਦਾ ਕੋਈ ਕਲਪਨਾ ਜਾਂ ਗੰਧਲਾਪਨ ਨਹੀਂ ਗਾ। ਇਹ ਰੱਜ ਕੇ ਸੌਂਦੇ ਆ, ਰੱਜ ਕੇ ਖਾਂਦੇ ਆ। ਸਾਡੇ ਘਰਾਂ 'ਚ ਬੜਾ ਕੁਛ ਪਿਆ, ਸਾਡੇ ਕੋਲੇ ਕਿੰਨੀ ਕਿੰਨੀ ਸੰਪਤੀ ਪਈ ਹੈ, ਤੇ ਹਰ ਇੱਕ ਇਨਸਾਨ ਕਿਸੇ ਨਾ ਕਿਸੇ ਗੱਲੋਂ ਪਰੇਸ਼ਾਨ ਹੋ। ਜਿੰਨੇ ਤੁਸੀਂ ਇੱਥੇ ਆਏ ਹੋ, ਸੋਚ ਕੇ ਵਿਚਾਰ ਕੇ ਦੇਖੋ, ਜਿਹਦੇ ਕੋਲੇ ਹੁਣ ਪਰੇਸ਼ਾਨੀ ਹੈ ਕਿਸੇ ਪ੍ਰਕਾਰ ਦੀ, ਉਹ ਸਾਨੂੰ ਹੱਥ ਖੜਾ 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 ਕਰਕੇ ਦੱਸੋ ਵੀ ਮੈਨੂੰ ਆਹ ਪਰੇਸ਼ਾਨੀ ਹੈ। ਇਸ ਮੌਕੇ ਜਿੰਨੀ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਹੈ, ਚਿੰਤਾ ਹੈ, ਕਲਪਨਾ ਹੈ, ਸਭ ਤੇ ਸੁਹਾਗਾ ਫਿਰਿਆ ਵਾ ਹੈ। ਹਰ ਇੱਕ ਇਨਸਾਨ ਦੇ ਮਨ ਦੇ ਵਿੱਚ ਖੁਸ਼ੀਆਂ ਦੇ ਤਰੰਗ ਲਹਿਰਾ ਰਹੇ ਹਨ। ਇਸ ਕਰਕੇ ਬੇਨਤੀ ਹੈ ਵੀ ਸਥਾਨ ਤੇ ਬੜੀ ਕਿਰਪਾ ਹੈ, ਬਹੁਤ ਬੜਾ ਕੁਛ ਹੈ, ਪਰ ਜਿਹੜਾ ਤੁਸੀਂ ਆਪਦੇ ਹੱਥ ਨਾਲ ਜਿਹੜੀ ਕੋਈ ਰੂਹ ਪਵਿੱਤਰ ਹੈ, ਕੋਈ ਚੰਗਾ ਸਰੀਰ ਹੈ, ਉੱਥੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਹਨਾਂ ਤੋਂ ਆਸ਼ੀਰਵਾਦ ਲਓ। ਭਗਵਾਨ ਤੁਹਾਨੂੰ ਖੁਸ਼ੀਆਂ ਦੇਣ। ਇਸ ਬੇਨਤੀ ਨੂੰ ਪ੍ਰਵਾਨ ਕਰੋ।
ਲਓ ਜੀ, ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗੱਦੀ ਨਸ਼ੀਨ ਸੰਤ ਬਾਬਾ ਗੰਗਾ ਦਾਸ ਜੀ, ਬਹੁਤ ਵਧੀਆ ਵਿਚਾਰ ਪੇਸ਼ ਕੀਤੇ ਨੇ। ਇੱਕ ਵਾਰ ਤਾੜੀਆਂ ਮਾਰੋ ਸੰਤ ਬਾਬਾ ਗੰਗਾ ਦਾਸ ਜੀ ਦੇ ਨਾਂ ਤੇ। ਉਧਰ ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਇੱਕ ਪਾਸੇ ਆ ਗੱਗੀ ਪਹਿਲਵਾਨ ਗੁਰੂ ਕਾ ਕੋਠਾ ਤੇ ਦੂਜੇ ਪਾਸੇ ਚਮਕਾਰ ਪਹਿਲਵਾਨ ਪੀਏਪੀ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਕਹਿੰਦਾ ਕਈ ਪਹਿਲਵਾਨ ਜੱਗ ਤੇ ਆ ਕੇ ਹੱਕ ਦੀ ਕਾਰ ਕਮਾਉਂਦੇ, ਉਹ ਰੱਬ ਦੇ ਉੱਤੇ ਭਰੋਸਾ ਰੱਖਦੇ, ਪਲ ਨਾ ਮਨੋਂ ਭੁਲਾਉਂਦੇ, ਮੱਲ ਵੀ ਹੁੰਦੇ ਸਾਧਾਂ ਵਰਗੇ, ਚਿੱਤ ਨੂੰ ਨਹੀਂ ਭਟਕਾਉਂਦੇ, ਅਖਾੜੇ ਦੇ ਵਿੱਚ ਕਰਦੇ ਕੁਸ਼ਤੀ ਜੱਟਾਂ ਦੇ ਜੱਟ ਆਉਂਦੇ, ਕਲਾ ਜੰਗ ਮੁਲਤਾਨੀ ਦਾਓ ਜਦੋਂ ਸਖੀ ਚਲਾਉਂਦੇ, ਹੇਠਾਂ ਫੜ ਕੇ ਵਿਰੋਧੀ ਮੱਲ ਨੂੰ ਰਗੜਾ ਖੂਬ ਚੜਾਉਂਦੇ, ਦੇਖੇ ਮੈਂ ਬਹੁਤੇ ਭਾਈ ਗੋਡਾ ਧਰ ਕੇ ਢਾਉਂਦੇ, ਦੇਖੇ ਮੈਂ ਬਹੁਤੇ ਗੋਡਾ ਧਰ ਕੇ ਢਾਉਂਦੇ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਇੱਕ ਪਾਸੇ ਆ ਗੱਗੀ ਪਹਿਲਵਾਨ ਗੁਰੂ ਕਾ ਕੋਠਾ ਤੇ ਦੂਜੇ ਪਾਸੇ ਚਮਕਾਰ ਪਹਿਲਵਾਨ ਪੀਏਪੀ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗਾਂਧੀ ਪਹਿਲਵਾਨ ਜੀ ਬਠਿੰਡਾ, ਨਦੀਮ ਪਹਿਲਵਾਨ ਜੀ ਮਲੇਰਕੋਟਲਾ, ਸਾਡੇ ਪੰਜਾਬੀ ਵੱਲੋਂ ਤੋਂ ਖੁਸ਼ ਹੋ ਕੇ ਸੌ ਸੌ ਰੁਪਏ ਦਾ ਮਾਣ ਸਨਮਾਨ ਕਰ ਰਹੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗਾਂਧੀ ਪਹਿਲਵਾਨ ਜੀ ਬਠਿੰਡਾ ਤੇ ਨਦੀਮ ਪਹਿਲਵਾਨ ਜੀ ਮਲੇਰਕੋਟਲਾ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਇੱਕ ਪਾਸੇ ਆ ਗੱਗੀ ਪਹਿਲਵਾਨ ਗੁਰੂ ਕਾ ਕੋਠਾ, ਪਾਸਟਰ ਜੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ ਹੈ, ਤੇ ਦੂਜੇ ਪਾਸੇ ਚਮਕਾਰ ਪਹਿਲਵਾਨ ਜੀ ਪੀਏਪੀ। ਬਹੁਤ ਵਧੀਆ ਕੁਸ਼ਤੀ। ਕਹਿੰਦਾ ਮੈਗੀਆਂ ਨਾਲ ਕਦੋਂ ਪਹਿਲਵਾਨ ਰੱਜਦੇ, ਉਹ ਮਿੱਤਰੋ ਜਹਾਜ਼ਾਂ ਨੂੰ ਨੀ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਾ ਜਿੰਦੇ ਸੋਹਣਿਆ, ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਬਾਈ ਮੈਂ ਬੇਨਤੀ ਕਰਦਾ ਨਗਰ ਨਿਵਾਸੀਆਂ ਨੂੰ, ਅਗਰ ਕੁਸ਼ਤੀ ਦੰਗਲ ਵਧੀਆ ਲੱਗਿਆ, ਕੁਸ਼ਤੀਆਂ ਵਧੀਆ ਹੋਈਆਂ ਨੇ, ਆਹ ਕੁਸ਼ਤੀ ਜਿਹੜੀ ਚੱਲ ਰਹੀ ਆ ਵਧੀਆ ਹੋ ਰਹੀ ਆ, ਇੱਕ ਵਾਰ ਯਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਸਿਰੇ ਦਾ ਕੁਸ਼ਤੀ ਦੰਗਲ ਹੋਇਆ ਅੱਜ, ਆ ਵੀ ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਤੇ ਇਸ ਤੋਂ ਬਾਅਦ ਭੋਲਾ ਪਹਿਲਵਾਨ ਸ਼ੇਰੋ ਤੇ ਯਤਨ ਪਹਿਲਵਾਨ ਜੀ ਤੰਗੇੜਾ, ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ।
ਜਤਨ ਪਹਿਲਵਾਨ ਜੀ ਤੰਘੇੜਾ ਤੇ ਭੋਲਾ ਪਹਿਲਵਾਨ ਸ਼ੇਰੋ, ਇਹ ਪਹਿਲਵਾਨ ਤਿਆਰ ਰਹੋ। ਕੁਸ਼ਤੀ ਦੇ ਸੱਤ ਮਿੰਟ ਬਾਕੀ ਨੇ ਜੀ ਕੁਸ਼ਤੀ ਦੇ। ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਕਹਿੰਦਾ ਮਿਹਨਤ ਤੋਂ ਬਿਨਾ ਕੋਈ ਮਹਾਨ ਹੋਵੇ ਨਾ, ਗੁਰੂ ਬਿਨਾ ਮਿੱਤਰੋ ਗਿਆਨ ਹੋਵੇ ਨਾ। ਭਲਵਾਨ ਜੀ ਅੰਦਰ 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 ਅੰਦਰ, ਐਦਾਂ ਨਾ ਕਰੋ ਯਾਰ। ਇਹਨੂੰ ਚੱਕਣ ਦੇ ਲਈ ਤਾਂ ਭਲਵਾਨ ਦੇਖ ਲਓ ਕਿੰਨਾ ਤਰਸਦੇ ਨੇ। ਆਹ ਚੀਜ਼ ਨੂੰ ਚੱਕਣ ਲਈ ਤਾਂ ਭਲਵਾਨ ਦੇਖ ਲਓ ਕਿੰਨਾ ਤਰਸਦੇ ਨੇ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਇੱਕ ਪਾਸੇ ਆ ਗੱਗੀ ਪਹਿਲਵਾਨ ਗੁਰੂ ਕਾ ਕੋਠਾ, ਜਤਿੰਦਰ ਪਾਸਟਰ ਜੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ ਹੈ, ਤੇ ਦੂਜੇ ਪਾਸੇ ਚਮਕੌਰ ਪਹਿਲਵਾਨ ਜੀ ਪੀਏਪੀ। ਕਹਿੰਦਾ ਮਿਹਨਤ ਤੋਂ ਬਿਨਾ ਵੀ ਕੋਈ ਮਹਾਨ ਹੋਵੇ ਨਾ, ਗੁਰੂ ਬਿਨਾ ਮਿੱਤਰੋ ਗਿਆਨ ਹੋਵੇ ਨਾ। ਅੱਜ ਨਾ ਬਣੇ ਭਾਵੇਂ ਕੱਲ ਨਾ ਬਣੇ, ਉਹ ਦਾ ਵਿੱਚ ਸਿੱਖੇ ਬਿਨਾ ਗੱਲ ਨਾ ਬਣੇ, ਦਾ ਵਿੱਚ ਸਿੱਖੇ ਬਿਨਾ ਗੱਲ ਨਾ ਬਣੇ। ਉਧਰ ਸਿਰੇ ਦੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਭੋਲਾ ਪਹਿਲਵਾਨ ਜੀ ਸ਼ੇਰੋ ਤੇ ਯਤਨ ਪਹਿਲਵਾਨ ਜੀ ਤੰਘੇੜਾ, ਇਹ ਪਹਿਲਵਾਨ ਵੀ ਤਿਆਰ ਰਹੋ ਅਗਲੀ ਕੁਸ਼ਤੀ ਲਈ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਛੱਡ ਦੇ ਵੀਰਿਆ ਕਰਨੀ ਉਹ ਰੀਸ ਸ਼ਰਾਬੀਆਂ ਦੀ, ਆ ਦੇਖ ਪਟਾਕੇ ਪੈਂਦੇ ਕੁਸ਼ਤੀ ਖੇਡ ਪੰਜਾਬੀਆਂ ਦੀ, ਦੇਖ ਪਟਾਕੇ ਪੈਂਦੇ ਕੁਸ਼ਤੀ ਖੇਡ ਪੰਜਾਬੀਆਂ ਦੀ। ਸਿਰੇ ਦੀ ਕੁਸ਼ਤੀ ਚੱਲਦੀ ਹੋਈ। ਓ ਬੱਲੇ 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 ਬੱਲੇ, ਓ ਬੱਲੇ, ਆ ਕੌਣ ਹੈ? ਆ ਗੱਗੀਆ ਗੁਰੂ ਕੇ ਕੋਠੇ ਵਾਲਾ ਜਤਿੰਦਰ ਪਾਸਟਰ ਜੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਯਾਰ, ਸਾਡੇ ਨਗਰ ਦਾ ਪਹਿਲਵਾਨ ਆ, ਕੁਸ਼ਤੀ ਜਿੱਤਿਆ, ਤਾੜੀਆਂ ਨਹੀਂ ਵੱਜੀਆਂ ਨਹੀਂ, ਖੁੱਲ ਕੇ ਤਾੜੀ ਮਾਰੋ ਯਾਰ ਇੱਕ ਵਾਰ ਜ਼ੋਰਦਾਰ। ਆ ਬਣੀ ਆ ਨਾ ਗੱਲ। ਆ ਫਿਰ ਯਤਨ ਪਹਿਲਵਾਨ ਜੀ ਤੰਘੇੜਾ ਤੇ ਭੋਲਾ ਪਹਿਲਵਾਨ ਜੀ ਸ਼ੇਰੋਂ।